ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਮੈਂ ਇਹ ਵੀਡੀਓ ਤਾਂ ਬਣਾ ਰਹੀ ਹਾਂ ਜੀ, ਮੈਂ ਤੁਹਾਨੂੰ ਦੱਸ ਦਿਆਂ ਵੀ ਮੈਂ ਕਿਹੜੀਆਂ ਕਿਹੜੀਆਂ ਵੀਡੀਓ ਪਾਉਂਗੀ। ਉਦੋਂ ਪਹਿਲਾਂ ਮੈਂ ਜ਼ਰੂਰ ਦੱਸੂੰਗੀ ਵੀ ਵੀਡੀਓ ਕਿਸ ਵਿਸ਼ੇ ਤੇ ਆਉਣਗੀਆਂ। ਜਿਹੜੀਆਂ ਆਪਣੀਆਂ ਵੀਡੀਓ ਆਉਣਗੀਆਂ ਜੀ, ਉਹ ਆਉਣਗੀਆਂ ਜਿਹੜਾ ਆਪਾਂ ਟੂਰ ਕੱਢ ਕੇ ਆਏ ਆ। ਤੇ ਉਹ ਅੱਜ ਨਾ ਦੀਪੂ, ਮਤਲਬ ਅੱਜ ਜਾਣੀ ਕਿ ਸੋਮਵਾਰ ਹੈ, ਮੈਂ ਅੱਜ ਹੀ ਬਣਾ ਕੇ ਵੀਡੀਓ ਪਾ ਰਹੀ ਹਾਂ, ਕਿਉਂਕਿ ਦੀਪੂ ਨਾ ਉਹਦਾ ਖਰਚਾ ਐਸਟੀਮੇਟ ਕੱਢੂਗਾ। ਰਾਤ ਅਸੀਂ ਥੱਕੇ ਸੀ, ਕਵੇਲਾ ਹੋ ਗਿਆ, ਮਸਾਂ ਆ ਕੇ ਡਿੱਗੇ। ਤੇ ਦੀਪੂ ਐਸਟੀਮੇਟ ਤੁਹਾਨੂੰ ਸਾਰਾ ਲਾ ਕੇ ਦੱਸੂਗਾ ਵੀ ਸਾਡਾ ਕਿੰਨਾ ਖਰਚਾ ਆਇਆ। 3 ਦਿਨ ਬਾਹਰ ਰਹੇ ਹਾਂ ਜੀ ਅਸੀਂ ਜੇਵੀ 'ਚ, ਵੀ ਇੰਨਾ ਕੁ ਸਾਡਾ ਖਰਚਾ ਆਇਆ, ਵੀ ਦੇ ਵਿੱਚ ਖਾਣ ਪੀਣ ਵਿੱਚੇ ਤੇਲ, ਸਾਰਾ ਟੋਟਲ ਖਰਚਾ ਤੁਹਾਨੂੰ ਦੱਸਾਂਗੇ ਅਸੀਂ। ਕੋਈ ਕਿਸੇ ਮਤਲਬ ਐ ਨਹੀਂ ਹੈਗਾ ਵੀ ਨਾ ਤਾਂ ਅਸੀਂ ਬਾਹਲਾ ਹਾਈ ਫਾਈ ਖਾਣਾ ਖਾਧਾ ਤੇ ਨਾ ਹੀ ਅਸੀਂ ਬਾਹਲਾ ਸਸਤਾ ਖਾਧਾ। ਅਸੀਂ ਮੀਡੀਅਮ ਚੀਜ਼ਾਂ ਦੀਆਂ ਗੱਲਾਂ ਕਰਾਂਗੇ ਜੀ। ਐ ਤਾਂ ਦੁਨੀਆ ਨੂੰ ਕੋਈ ਜਿੱਤ ਨਹੀਂ ਸਕਦਾ, ਠੀਕ ਹੈ। ਪਰ ਖਾਂਦੇ ਅਸੀਂ ਉੱਥੇ ਹੀ ਜਿੱਥੇ ਸਾਨੂੰ ਸਫਾਈ ਲੱਗੇ ਤੇ ਚੀਜ਼ ਵਧੀਆ ਲੱਗੇ, ਊਂ ਤਾਂ ਅਸੀਂ ਵੀ ਨਹੀਂ ਖਾਂਦੇ ਗੇ। ਤੇ ਵਿੱਚ ਟੋਟਲ ਆਈਸਕ੍ਰੀਮਾਂ ਲਾ ਕੇ ਵੀ ਤੁਹਾਨੂੰ ਖਰਚਾ ਦੱਸਾਂਗੇ ਵੀ ਤੁਸੀਂ ਆਪਣੇ ਪਰਿਵਾਰ ਨਾਲ ਟੂਰ ਤੇ ਜਾ ਸਕਦੇ ਹੋ, ਠੀਕ ਹੈ। ਕੁਛ ਕੁ ਤਾਂ
ਸਾਰੇ ਉੱਥੇ ਐ ਦੱਸਾਂਗੇ, ਤੁਹਾਨੂੰ ਪੋਜ਼ਿਟਿਵ ਸਾਈਡ ਵੀ ਦੱਸਾਂਗੇ ਤੇ ਨੈਗੇਟਿਵ ਚੀਜ਼ਾਂ ਵੀ ਦੱਸਾਂਗੇ ਉੱਥੇ ਕੀ ਕੀ ਨੈਗੇਟਿਵ,
ਜਿੱਥੇ ਜਿੱਥੇ ਅਸੀਂ ਘੁੰਮ ਕੇ ਆਏ ਆ ਵੀਰੇ, ਤੁਹਾਨੂੰ ਉਹ ਚੀਜ਼ਾਂ ਅਸੀਂ ਦੱਸਾਂਗੇ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਉੱਥੇ ਮੇਨ ਆ, ਕਿਹੜੀਆਂ ਮੇਨ ਨਹੀਂ ਹੈਗੀਆਂ ਜਿੱਥੇ ਤੁਸੀਂ ਜਾਣਾ ਗਾ।
ਤੇ ਡਿਸਐਡਵਾਂਟੇਜ ਵੀ ਦੱਸਾਂਗੇ ਉੱਥੇ ਜਾਣ ਦੇ ਤੁਹਾਨੂੰ ਕੀ ਕੀ ਡਿਸਐਡਵਾਂਟੇਜ ਆ। ਜਿਵੇਂ ਤੁਸੀਂ ਪੰਜਾਬੀ ਹੋ, ਤੁਹਾਨੂੰ ਕੱਲਾ ਕੱਲਾ ਡਿਸਐਡਵਾਂਟੇਜ ਵੀ ਦੱਸਾਂਗੇ ਕਿ ਤੁਹਾਨੂੰ ਕੀ ਨੁਕਸਾਨ ਉੱਥੇ ਜਾਣ ਦਾ, ਠੀਕ ਹੈ ਜੀ।
ਤੁਹਾਨੂੰ ਸਾਰਾ ਕੁਝ ਦੀਪੂ ਇੱਕ ਸਪੈਸ਼ਲ ਵੀਡੀਓ ਵੀ ਬਣਾ ਕੇ ਪਾਊਗਾ ਵੀ ਤੁਸੀਂ ਟੂਰ ਤੇ ਕੀ ਚੀਜ਼ ਦਾ ਖਿਆਲ ਰੱਖਣਾ, ਕਿਉਂਕਿ ਖਿਆਲ ਬਹੁਤ ਰੱਖਣਾ ਪੈਂਦਾ ਜੀ। ਹਿਮਾਚਲ 'ਚ ਜਾਣਾ ਹੁਣ ਕੋਈ ਸੌਖੀ ਗੱਲ ਨਹੀਂ ਹੈਗੀ। ਥੋੜ੍ਹਾ ਜਿਹਾ ਹਿਮਾਚਲ ਦੇ ਵਿੱਚ ਖਤਰਾ ਹੈਗਾ। ਖਤਰਾ ਕਿਸ ਚੀਜ਼ ਦਾ? ਵੀ ਉੱਥੇ ਉਹ ਲੋਕ ਏਕਾ ਦਿਖਾਉਂਦੇ ਆ, ਹੈਂਕੜੀ ਦਿਖਾਉਂਦੇ ਆ ਛੋਟੀਆਂ ਛੋਟੀਆਂ ਗੱਲਾਂ ਨੂੰ ਲੈ ਕੇ। ਤੇ ਅਸੀਂ ਤਾਂ ਇਹ ਚੀਜ਼ ਬਖੂਬੀ ਸਮਝ ਕੇ ਆਏ ਆ।
ਧਰਮਸ਼ਾਲਾ ਸਾਈਡ ਕੋਈ ਚੱਕਰ ਨਹੀਂ ਹੈਗਾ, ਸ਼ਿਮਲਾ ਸਾਈਡ ਕੋਈ ਚੱਕਰ ਨਹੀਂ ਹੈਗਾ। ਜਦੋਂ ਆਪਾਂ ਜੀਬੀ ਸਾਈਡ ਜਾਂਦੇ ਹਾਂ, ਇੱਧਰੋਂ ਆਪਾਂ ਜਦੋਂ ਵੜ ਗਏ ਨਾ, ਜਦੋਂ ਆਪਾਂ ਸਟਾਰਟਿੰਗ ਪਹਾੜੀ ਏਰੀਆ ਵੀ ਸਟਾਰਟ ਹੋਊਗੀ, ਉਦੋਂ ਤੋਂ ਸਟਾਰਟ ਹੋ ਜਾਂਦਾ। ਤੇ ਬਾਕੀ ਉਹਨੂੰ ਬਕਾਇਦਾ ਮੈਂ ਵੀਡੀਓ ਬਣਾ ਕੇ ਦੱਸੂੰਗਾ ਸਾਰਾ ਕੁਛ ਕਿ ਕੀ ਕੀ ਡਿਸਐਡਵਾਂਟੇਜ ਆ।
ਉਹ ਤੁਹਾਨੂੰ ਦੀਪੂ ਦੱਸੂ, ਮੋਟਾ ਮੋਟਾ ਦੱਸਦੀ ਆ ਵੀ ਉੱਥੇ ਟੈਕਸੀਆਂ ਵਾਲੇ ਵੀ ਪੰਗੇ ਲੈਂਦੇ ਆ, ਕਿਉਂਕਿ ਉਹਨਾਂ ਨੂੰ ਐ ਹੁੰਦਾ ਵੀ ਪੰਜਾਬ ਦੀ ਗੱਡੀ ਇੱਥੇ ਕਿਉਂ ਆਈ ਹੈ, ਵੀ ਸਾਡੀਆਂ ਟੈਕਸੀਆਂ ਕਰਾਉਣ।
ਜੇ ਤੁਸੀਂ ਮੇਰੀ
ਇਹ ਵੀ ਬੜਾ ਪੰਗਾ ਉੱਧਰ।
ਪੰਜਾਬ ਨੰਬਰ ਨੂੰ ਤਾਂ ਚਾਹ ਕੇ ਲੈਂਦੇ, ਬਸ ਐਂ ਸਮਝ ਲਓ ਤੁਸੀਂ ਹੈਗੇ ਦੋ ਤਿੰਨ ਜਾਣੇ ਸੀਗੇ, ਤਾਂ ਕਰਕੇ ਚੁੱਪ ਕਰ ਲੈਂਦੇ ਤੇ ਬਰਾਬਰ ਪੈਂਦੇ ਸੀ ਮਗਰ ਉਹਨਾਂ ਦੇ ਭੱਜ ਭੱਜ।
ਪਰ ਮੈਂ ਤਾਂ ਕਹਿਣੀ ਆ ਵੀ ਜਿਹੜੀ ਨਾ ਸਿੰਪਲ ਫੈਮਿਲੀ ਨੇ ਜਾਣਾ ਤਾਂ ਜੇ ਵੀ ਜਾਊ ਨਾ, ਸਿੱਧੀ ਜਿਹੀ ਗੱਲ ਆ, ਮੇਰੇ ਕੋਲ ਤਾਂ ਪੰਜਾਬੀ ਭਾਸ਼ਾ 'ਚ ਇੱਕੋ ਹੀ ਗੱਲ ਆ ਜੀ।
ਕਾਰਨ ਆ ਕਿ ਜਿੱਥੇ ਵੀ ਜੀਪ
ਜਾਓ ਉਹ ਭਾਈ ਜਿਨ੍ਹਾਂ ਦਾ ਜੁਆਇੰਟ ਆ, ਜਿਵੇਂ ਅਸੀਂ ਪੰਜ ਛੇ ਜਣੇ ਸੀ, ਪੰਜ ਛੇ ਜਣੇ ਜਾਓ। ਸਾਡੇ 'ਚੋਂ ਜੇ ਵੇਖਿਆ ਜਾਵੇ ਤਾਂ ਕੋਈ ਮਤਲਬ ਆਪਾਂ ਪੰਜਾਬੀ ਭਾਸ਼ਾ 'ਚ ਕਹੀਏ ਕੋਈ ਖਾਣ ਪੀਣ ਵਾਲੀ ਨਹੀਂ ਸੀਗਾ ਇੱਥੇ, ਸਾਰੇ ਸਿੰਪਲ ਸੀ।
ਐਵੇਂ ਕੋਈ ਟੈਨਸ਼ਨ ਨਾ ਕਰਿਓ। ਜੇ ਤੁਸੀਂ ਦੋ ਤੋਂ ਤਿੰਨ ਜਾਣੇ ਵੀ ਮੁੰਡੇ ਹੈਗੇ ਆ, ਕੋਈ ਵੱਡੀ ਗੱਲ ਨਹੀਂ ਗੀ। ਜੇ ਪਰਿਵਾਰ 'ਚ ਦੋ ਮੁੰਡੇ ਵੀ ਹੈਗੇ ਤਾਂ ਵੀ ਕੋਈ ਵੱਡੀ ਗੱਲ ਨਹੀਂ। ਕੋਈ ਆਪਦਾ ਜਿਹੜਾ ਸੇਫਟੀ ਕੋਈ ਵੀ ਮਤਲਬ ਸੇਫਟੀ ਕੋਈ ਚੀਜ਼ ਆ, ਜਿਵੇਂ ਕੋਈ ਵੀ ਸਟਿੱਕ ਹੋਈ ਜਾਂ ਬੇਸਬਾਲ ਹੋਇਆ, ਕੋਈ ਆਪਦਾ ਸਟਿੱਕ, ਕੋਈ ਵੀ ਸੇਫਟੀ ਹੋਇਆ, ਚੀਜ਼ ਨਾਲ ਲੈ ਕੇ ਚੱਲਿਓ, ਕਿਉਂਕਿ ਉਹਦੇ ਕੋਈ ਪਤਾ ਨਹੀਂ, ਉਹ ਭੱਜ ਭੱਜ ਪੈਂਦੇ ਆ। ਜਦੋਂ ਅਸੀਂ ਮਗਰ ਪੈ ਜਾਂਦੇ, ਫਿਰ ਚੁੱਪ ਕਰਕੇ ਤੁਰ ਜਾਂਦੇ ਸੀਗੇ। ਉਹਨਾਂ ਨੂੰ ਵੀ ਪਤਾ ਸੀਗਾ ਅਸੀਂ ਦੋ ਤਿੰਨ ਜਾਣੇ ਸੀਗੇ, ਖੜਦਾ ਕੋਈ ਵੀ ਨਹੀਂ ਉੱਥੇ। ਜੇ ਤੁਸੀਂ ਮਗਰ ਪੈ ਕੇ ਖੜਦੇ ਹੈ ਨਹੀਂ ਉਹ। ਉਹ ਇਕੱਲੇ ਡਰਦੇ ਨੂੰ ਡਰਾਉਂਦੇ ਆ।
ਇੰਨਾ ਆਪਣੇ ਪੰਜਾਬ 'ਚ ਨਹੀਂ ਵੀਰੇ ਇੱਕ ਹੈਗਾ, ਉੱਥੇ ਜੇ ਕਿਸੇ ਦੀ ਗੱਡੀ ਵੀ ਲੱਗ ਜੂ ਗਲਤੀ ਨਹੀਂ ਮੰਨਦੇ ਉਹ ਲੋਕ, ਇਹੋ ਜਿਹੇ ਆ। ਬਾਕੀ ਤੁਹਾਨੂੰ ਸਾਰੀ ਡਿਟੇਲ ਦੀਪੂ ਦੱਸੂਗਾ ਵੀ ਕੀ ਕੀ ਚੀਜ਼ਾਂ ਦਾ ਤੁਹਾਨੂੰ ਖਿਆਲ ਰੱਖਣਾ ਪੈਣਾ। ਇੱਕ ਮਿੰਟ 'ਚ ਉਹ ਇਕੱਠੇ ਹੋ ਜਾਂਦੇ ਆ ਤੇ ਊਂ ਜੇ ਉਹਨਾਂ ਨੂੰ ਕਹੀ ਜਾਵੇ ਵੀਰੇ ਸਾਈਡ ਦੇ ਦਿਓ, ਸਾਈਡ ਦਬਾ ਦਿਓ ਜਾਂ ਐਂ ਹੋ ਗਿਆ, ਜਮੇ ਨਹੀਂ ਗੱਲ ਸੁਣਦੇ ਕਿਸੇ ਦੀ।
ਤੇ ਇੱਕ ਹੋਰ ਗੱਲ ਜੀ ਕਿ ਬਾਅਦ ਚ ਅਗਲੀ ਵੀਡੀਓ ਦੱਸੂ ਨਾ ਮੈਂ।
ਹਾਂ, ਬਾਕੀ ਤੁਹਾਨੂੰ ਗੱਲਾਂ ਦੀਪੂ ਸਮਝਾਊਗਾ ਵੀਰੇ, ਜਿਹੜੀਆਂ ਟ੍ਰੈਫਿਕ ਚ ਆਉਂਦੀਆਂ, ਜਿਹੜੀਆਂ ਤੁਸੀਂ ਧਿਆਨ ਰੱਖਣਾ ਬਾਹਰ ਅੰਦਰ, ਕਿਉਂਕਿ ਸਿਮਲੇ ਅਸੀਂ ਗਏ ਸੀ, ਸਾਨੂੰ ਕੋਈ ਪ੍ਰੋਬਲਮ ਨਹੀਂ ਆਈ। ਸਿਮਲੇ ਸਾਈਡ ਆਏ ਸੀ, ਸਾਨੂੰ ਕੋਈ ਪ੍ਰੋਬਲਮ ਨਹੀਂ ਆਈ। ਅਸੀਂ ਹਾਂ, ਅਸੀਂ ਧਰਮਸ਼ਾਲਾ ਗਏ ਸੀ, ਉਦੋਂ ਵੀ ਸਾਨੂੰ ਕੋਈ ਪ੍ਰੋਬਲਮ ਨਹੀਂ ਆਈ।
ਤੇ ਸਫਾਈ ਭੋਰਾ ਨਹੀਂ ਹੈਗੀ ਉੱਥੇ ਵੀ।
ਬਟ ਇਹ ਗੱਲ ਜ਼ਰੂਰ ਆ ਵੀ ਉਧਰ ਲੋਕਾਂ ਦਾ ਸਿਮਲੇ ਨੂੰ ਛੱਡ ਕੇ ਤਿੰਨ ਚਾਰ ਕੁ ਚੀਜ਼ਾਂ ਘੁੰਮੇ ਆ। ਸੱਚ ਮੈਂ ਤੁਹਾਨੂੰ ਇੱਕ ਇਹ ਵੀ ਦੱਸਦੀ ਹਾਂ ਵੀਰੇ ਵੀ ਅਸੀਂ ਟੂਰ ਪਹਿਲੀ ਵਾਰ ਨਹੀਂ ਗਏ ਕਿ ਤੁਸੀਂ ਕਿਤੇ ਦਿਮਾਗ 'ਚ ਕਈ ਵਾਰ ਨਾ ਕਈ ਕਸਟਮਰ ਇਹ ਵੀ ਸੋਚ ਸਕਦੇ ਆ ਜਿਹੜੇ ਮੇਰੇ ਹੈਗੇ ਮੇਰੇ ਨਾਲ ਜੁੜੇ।
ਇਹ ਸਾਡਾ ਹਿਮਾਚਲ ਦਾ ਘੱਟੋ ਘੱਟ ਪੰਜਵਾਂ ਛੇਵਾਂ ਟੂਰ ਹੈ ਜੀ ਹਿਮਾਚਲ ਹਿਮਾਚਲ ਦਾ।
ਵੀ ਅਗਲੇ ਨੂੰ ਐਂ ਲੱਗੂਗਾ ਵੀ YouTube ਤੇ ਆ ਕੇ ਪਹਿਲੀ ਵਾਰ ਟੂਰ ਤੇ ਗਏ। ਨਹੀਂ ਵੀਰੇ, ਕਿਉਂਕਿ ਜਦੋਂ ਦਾ ਸਾਡਾ ਮਤਲਬ ਰਿਸ਼ਤੇਦਾਰਾਂ ਨਾਲ ਫਰਕ ਪਿਆ ਸੀ, ਸਾਨੂੰ ਕੋਈ ਬੁਲਾਉਂਦਾ ਚਲਾਉਂਦਾ ਨਹੀਂ ਸੀ। ਟੂਰ ਤਾਂ ਅਸੀਂ ਉਦੋਂ ਤੋਂ ਕੱਢਦੇ ਹਾਂ ਆਪਦਾ, ਅਸੀਂ 6 ਮਹੀਨੇ ਸਾਲ ਤੋਂ ਟੂਰ ਕੱਢਦੇ ਸੀ, ਆਪਦੇ ਪੈਸੇ ਜੋੜ ਲੈਂਦੇ ਸੀ।
ਆਹ ਸਾਡਾ ਛੇਵੀਂ ਸੱਤਵੀਂ ਵਾਰ ਉਧਰ ਆ ਹਿਮਾਚਲ ਦਾ।
ਜਿਹੜਾ ਅਸੀਂ ਇੱਧਰ ਉੱਧਰ ਪੈਸਾ ਖਰਾਬ ਕਰਦੇ ਸੀ ਲੋਕਾਂ ਲਈ, ਉਹ ਅਸੀਂ ਕਰਨ ਨੂੰ ਹਟ ਗਏ ਸੀ, ਅਸੀਂ ਸੇਵ ਕਰ ਲਏ ਹੁੰਦੇ ਸੀਗੇ। ਸਾਡਾ ਟੂਰ ਕੋਈ ਬਾਹਲਾ ਮਹਿੰਗਾ ਨਹੀਂ ਸੀ ਹੁੰਦਾ। ਬਾਕੀ ਤੁਹਾਨੂੰ ਅਸੀਂ ਦੱਸਾਂਗੇ ਵੀਡੀਓ 'ਚ ਵੀ ਸਾਡੇ ਟੂਰ ਕਿੰਨੇ ਕਿੰਨੇ 'ਚ ਪੈ ਰਹੇ ਸੀਗੇ। ਤੇ ਇਹ ਚੀਜ਼ ਨਾ ਸੋਚੋ ਵੀ ਟੂਰ ਪਹਿਲੀ ਵਾਰ ਗਏ ਹਾਂ। ਟੂਰ ਵੀਰੇ ਅਸੀਂ ਬਹੁਤ ਵਾਰ ਗਏ ਹਾਂ, ਸਾਡੇ ਕੋਲ ਤਾਂ ਪਿੱਕਾਂ ਵੀ ਪਈਆਂ ਪੁਰਾਣੀਆਂ।
ਦੱਸ ਉਹਨਾਂ ਵੀ ਕਿ ਹਿਮਾਚਲ ਦਾ ਟੂਰ ਸਾਡਾ ਛੇਵਾਂ ਸੱਤਵਾਂ ਹੈ।
ਹਾਂ, ਮੈਂ ਦੱਸੀ ਤਾਂ ਜਾਂਦੀ ਹਾਂ ਵੀ ਕੁਫਰੀ ਅਸੀਂ ਜਾਏ, ਕਸਰੌਲੀ ਆ ਉਹ, ਕਸੌਲੀ, ਕਸੌਲੀ ਜਾਏ, ਸ਼ਿਮਲਾ ਜਾਏ ਆਏ।
ਕਸੌਲੀ। ਤਿੰਨ ਵਾਰ ਤਾਂ ਸ਼ਿਮਲੇ ਜਾਏ ਅਸੀਂ।
ਹਾਂ, ਦੋ ਤਿੰਨ ਵਾਰੀ ਸ਼ਿਮਲੇ ਜਾਏ, ਧਰਮਸ਼ਾਲਾ, ਮਕਲੋਡਗੰਜ ਸਭ ਕੁਝ ਦੇਖਿਆ ਗਾ।
ਡੇਰਾ ਸਾਹਿਬ।
ਜੇ ਵੀ ਅਸੀਂ ਐਤਕੀ ਗਏ ਸੀ।
ਜੇ ਵੀ ਸਾਨੂੰ ਦੇਖਣ ਪਲੇਸਾਂ ਵਾਈਜ਼ ਵਧੀਆ ਲੱਗਿਆ, ਬਟ ਉੱਥੇ ਐਕਸਪੀਰੀਅੰਸ ਕਰਕੇ ਨਾ ਸਵਾਦ ਜਿਹਾ ਨਹੀਂ ਆਇਆ।
ਹਾਂ, ਜੇ ਵੀ ਤਾਂ ਬਾਕੀ ਤੁਹਾਨੂੰ ਵੀਡੀਓ 'ਚ ਦੱਸੂਗਾ ਦੀਪੂ। ਦੋ ਹੀ ਚੀਜ਼ਾਂ ਸੀਗੀਆਂ ਦੇਖਣ ਵਾਲੀਆਂ, ਕੋਈ ਖਾਸ ਮੈਨੂੰ ਤਾਂ ਨਹੀਂ ਲੱਗਿਆ ਕੋਈ ਖਾਸ, ਐਵੇਂ ਝੂਠ ਮਾਰਾਂ। ਪਰ ਜੇ ਆਪਾਂ ਦੇਖੀਏ ਠੰਡਕ ਦਾ ਨਜ਼ਾਰਾ ਬਾਹਲਾ ਸੀ ਭਾਈ, ਠੰਡ ਇੰਨੀ ਸੀ ਆਉਣ ਨੂੰ ਜੀ ਨਹੀਂ ਸੀ ਕਰਦਾ, ਵੀ ਐਨ ਫੀਲ ਹੁੰਦਾ ਸੀ ਵੀ ਨਜ਼ਾਰਾ, ਬਰਫ਼ ਡਿੱਗ ਰਹੀ ਹੈ, ਇਹ ਚੀਜ਼ ਸੀ ਉੱਥੇ, ਇਹ ਮੰਨਣ ਵਾਲੀ ਆ। ਹਾਂ, ਰੋਟੀ ਪਾਣੀ ਨਹੀਂ ਵਧੀਆ ਉੱਥੇ, ਰੋਟੀ ਪਾਣੀ ਨਹੀਂ ਤੁਸੀਂ ਪੰਜਾਬ, ਸੱਚੀ ਮੰਨੋ ਪੰਜਾਬ ਵਰਗਾ ਰੋਟੀ ਪਾਣੀ ਤੁਸੀਂ ਕਿਤੇ ਵੀ ਨਹੀਂ ਖਾ ਸਕਦੇ, ਕਿਤੇ ਭਾਵੇਂ ਕੋਈ ਢਾਬਾ ਹੋਵੇ, ਨਹੀਂ ਰੋਟੀ ਪਾਣੀ ਨਹੀਂ।
ਤੇ ਜੇ ਪਰ ਸੁੱਟ ਉੱਥੇ ਪਹਿਲੀ ਗੱਲ ਤਾਂ ਇੱਕ ਗੱਲ ਹੈ ਜੀ, ਉੱਥੇ ਨਾ ਤੁਹਾਨੂੰ ਕੋਈ ਫਾਸਟ ਫੂਡ ਮਿਲੇ, ਨਾ ਤੁਹਾਨੂੰ ਕੁਲਚਾ ਬਰਗਰ ਭੁੱਲ ਜਾਓ ਕਿ ਤੁਹਾਨੂੰ ਮਿਲ ਜੂਗਾ। ਦੁੱਗ ਨੰਬਰ ਦਾ ਉੱਥੇ ਰੋਟੀ ਰਾਟੀ ਕੁਛ ਨਹੀਂ ਮਿਲਦੀ, ਇਕੱਲੇ ਮਾਂਹ ਦੀ ਦਾਲ ਦੇ ਦਿੰਦੇ ਤੇ ਮੂੰਗੀ ਦੇ ਦਿੰਦੇ, ਮੂੰਗੀ ਦਾ ਪਤਾ ਨਹੀਂ ਲੱਗਦਾ ਮੂੰਗੀ ਕਿ ਕੜ੍ਹੀ ਆ। ਠੀਕ ਹੈ ਜੀ, ਤੇ ਇਕੱਲਾ ਸਵਾਦ ਮਾੜਾ ਮੋਟਾ ਹੁੰਦਾ ਗਾ, ਇਕੱਲੇ ਮਾਂਹ ਦੀ ਸਬਜ਼ੀਆਂ ਦਾਲਾਂ ਦੀ ਦੇਈ ਜਾਂਦੇ ਆ।
ਤੇ ਰੋਟੀਆਂ 'ਚ ਪਤਾ ਨਹੀਂ ਬਈ ਕੀ ਕਮੀ ਹੁੰਦੀ ਹੈ ਵੀ ਰੋਟੀ ਵੀ ਉਹ ਨਜ਼ਾਰਾ ਜਿਹਾ ਨਹੀਂ ਦਿੰਦੀ। ਸੋ ਅਸੀਂ ਹੁਣ ਅੱਜ ਸਾਡੀ ਮਜਬੂਰੀ ਸੀ ਇਹ ਵੀਡੀਓ ਬਣਾ ਕੇ ਪਾਉਣੀ ਜੀ। ਦੀਪੂ ਵੀਡੀਓ ਐਡਿਟ ਕਰੂਗਾ, ਨਾਲ ਨਾਲ ਖਰਚਾ ਵੀ ਦੱਸੂਗਾ, ਜੋੜੂਗਾ, ਸਾਰਾ ਕੁਝ ਦੱਸੂਗਾ, ਨਫੇ ਨੁਕਸਾਨ ਤੁਹਾਨੂੰ ਸਾਰੇ ਦੱਸਾਂਗੇ ਟੂਰ ਦੇ। ਅਗਲਾ ਤੁਹਾਨੂੰ ਨਜ਼ਾਰੇ ਲੈਂਦੇ ਤਾਂ ਦਿਖਾ ਆਉਂਦਾ ਵੀ ਆਹ ਨਜ਼ਾਰੇ ਆ, ਪਰ ਤੁਹਾਨੂੰ ਅਗਲਾ ਨੁਕਸਾਨ ਨਹੀਂ ਦੱਸਦਾ। ਨੁਕਸਾਨ ਵੀ ਅਸੀਂ ਨਾਲ ਦੱਸਾਂਗੇ ਵੀ ਆਹ ਆਹ ਚੀਜ਼ਾਂ ਤੁਸੀਂ ਖਿਆਲ ਰੱਖਣਾ ਹੀ ਰੱਖਣਾ। ਠੀਕ ਹੈ ਜੀ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਮੈਂ ਸੌਰੀ ਚਾਹੁੰਦੀ ਹਾਂ। ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ।